ਜੋ ਜਗੇ ਜਿਹੜੇ ਅਮੀਰ ਲੋਕ ਹੁੰਦੇ ਨੇ ਉਹ ਸਿੱਧਾ ਰੋਹਲ ਗਾਂਧੀ ਕੋਲ ਜਾਂਦੇ ਨੇ ਜੇ ਜਿਹੜੇ ਗਰੀਬ ਲੋਕ ਹੁੰਦੇ ਉਹਨਾਂ ਦੀ ਆਵਾਜ਼ ਜਿਹੜੀ ਹੈ ਉਹ ਰੋਹਲ ਗਾਂਧੀ ਕੋਲ ਨਹੀਂ ਪਹੁੰਚਦੀ ਕਿਉਂਕਿ ਮੇਰਾ ਦੇਸ਼ ਇੱਕ ਹਿੰਦੁਸਤਾਨ ਸੋਨੇ ਦੀ ਚਿੜੀਆ ਸੀ ਤੇ ਐਸੇ ਇਨਸਾਨ ਦੀ ਲੋੜ ਸੀ ਜਿਹੜੇ ਸੋਨੇ ਦੀ ਚਿੜੀਆ ਸੰਭਾਲ ਕੇ ਰੱਖੇ ਤਾਂ ਮੈਂ 101 ਕਰੋੜ 1 ਕਰਬ 40 ਕਰੋੜ ਜਨਤਾ ਜੀ ਮੰਨਣ ਕਰਕੇ ਦੇਖਿਆ ਕਿ ਫਿਰੋਜ਼ ਗਾਂਧੀ ਨੂੰ ਅੱਛਾ ਇਨਸਾਨ ਲੱਗਾ ਉਹਦੀ ਸੋਚ ਅੱਛੀ ਰਹੀ ਕਿਸ ਨੇ 40000 ਕਿਲੋਮੀਟਰ ਦਾ ਲੰਮਾ ਸਬਰ ਕੀਤਾ ਔਰ ਉਸਨੇ ਕਿਸੇ ਮੀਰ ਨਾਲ ਟੈਜ ਨਹੀਂ ਹੋਇਆ ਕਿ ਜੇ ਵੇਖਿਓ ਨੇ ਚਾੜੀ ਦੇ ਗਾਂਦੇ ਉੱਥੇ ਬੈਠ ਕੇ ਚਾਹ ਪੀ ਲਿਆ ਅਗਰ ਚੁਕੀਆਂ ਗਰੀਬਾਂ ਇਹ ਚੁਕੀਆਂ ਆ ਉਹਨੇ ਚੁਕੀਆਂ ਦੇ ਬੈਠ ਕੇ ਉਹਨੇ ਚਾਹ ਪਾਣੀ ਰੋਟੀ ਖਾਣਾ ਖਾਤਾ ਆ ਆਦੇ ਅਸਰ ਕੀਤਾ ਇਹ ਪ੍ਰੋਗਰਾਮ ਮੈਂ ਮਾਤਾ ਗੁਰਮੁਖ ਸਿੰਘ ਰਈਆਂ ਡੇਟਾ ਕੋ ਡਾ ਟੰਗਾ ਠੇਲਾ ਰਿਕਸ਼ਾ ਮਜਦੂਦੂਨੀ ਪੰਜਾਬ ਔਰ ਅਦਾਸਤੀ ਮਾਤਨ ਸੰਬੰਧਤ ਬਾਬਾ ਸ੍ਰੀਚੰਦ ਦੀ ਗੱਦੀ ਨਾਲ ਸੰਤ ਬਾਬਾ ਟਾਂਰਵਾਲ ਨਾਲ ਮੈਂ ਸੋਚਿਆ ਕਿ ਜਿਹੜੇ ਅਮੀਰ ਲੋਕ ਹੁੰਦੇ ਨੇ ਉਹ ਹਮੇਸ਼ਾ ਰੋਹਲ ਗਾਂਧੀ ਕੋ ਸਿੱਧਾ ਡਾਇਰੈਕਟਲੀ ਚਲੇ ਜਾਂਦੇ ਨੇ ਤੇ ਜਿਹੜੇ ਗਰੀਬ ਲੋਕ ਹੁੰਦੇ ਉਹਨਾਂ ਦੀ ਆਵਾਜ਼ ਜਿਹੜੀ ਹੈ ਉਹ ਰੋਹਲ ਗਾਂਧੀ ਕੋ ਨਹੀਂ ਪਹੁੰਚਦੀ ਕਿਉਂਕਿ ਮੇਰਾ ਦੇਸ਼ ਇੱਕ ਹਿੰਦੁਸਤਾਨ ਸੋਨੇ ਚਿੜੀਆਂ ਸੀ ਤੇ ਐਸੇ ਇਨਸਾਨ ਦੀ ਲੋੜ ਸੀ ਜਿਹੜੇ ਸੋਨੇ ਚਿੜੀਆਂ ਸੰਭਾਲ ਰੱਖੇ ਤੇ ਮੈਂ 101 ਕਰੋੜ 1 ਕਰਬ 40 ਕਰੋੜ ਜਨਤਾ ਦੀ ਮੰਤਨ ਕਰਕੇ ਦੇਖਿਆ ਇੱਕ ਰੋਹਰ ਗਾਂਧੀ ਮੈਨੂੰ ਅੱਛਾ ਇਨਸਾਨ ਲੱਗਾ ਉਹਦੀ ਸੋਚ ਅੱਛੀ ਲੱਗੀ ਜਿਸ ਨੇ 40 ਹਜ਼ਾਰ ਕਿਲੋਮੀਟਰ ਦਾ ਲੰਮਾ ਸਫ਼ਰ ਕੀਤਾ ਔਰ ਉਸਨੇ ਕਿਸੇ ਮੀਰ ਨਾਲ ਟੈਜ ਨਹੀਂ ਹੋਇਆ ਕਿੱਦਿਆ ਵੇਖਿਓ ਨੇ 40 ਜਗਾਂ ਦੇ ਉੱਤੇ ਬੈਠ ਕੇ ਚਾਪੀ ਲਿਆ ਅਗਰ ਝੁੱਗੀਆਂ ਗਰੀਬਾਂ ਦੀਆਂ ਝੁੱਗੀਆਂ ਵਾਂ ਉਹਨਾਂ ਝੁੱਗੀਆਂ ਦੇ ਬੈਠ ਕੇ ਉਹਨੇ ਚਾਪਾਂ ਦੀ ਰੋਟੀ ਖਾਣਾ ਖਾਦਾ ਵਾ ਤਾਂ ਮੈਂ ਸੋਚਿਆ ਕਿ ਐਸਾ ਇਨਸਾਨ ਹੀ ਦੇਸ਼ ਦਾ ਰਾਜਾ ਹੋਣਾ ਜਿਹੜਾ ਪਰਦੇਸ ਦਾ ਰਾਜਾ ਹੋਣਾ ਜਿਹੜਾ ਕਿਉਂਕਿ ਮੇਰਾ ਪਰਦੇਸ ਦੇ ਇਤਿਹਾਸ ਦੇ ਪੰਨਿਆਂ ਦੇ ਵਿੱਚ ਸੋਨੇ ਦੀ ਚਿੜੀ ਆ ਸੀ ਅੱਜ ਇਹਨੂੰ ਖੜਾ ਨਜ਼ਰ ਲੱਗ ਗਈ ਆ ਜਿਸ ਕਰਕੇ ਤੇ ਅਗਰ ਸੋਨੇ ਦੀ ਚਿੜੀ ਨੂੰ ਸੰਭਾਲ ਸਕਦਾ ਹੈ ਇੱਕ ਰੋਹਲ ਗਾਂਧੀ ਸੰਭਾਲ ਸਕਦਾ ਹੈ ਪਹਿਲੇ ਡਾਕਟਰ ਮਨਮੋਹ ਸਿੰਘ ਆਇਆ ਸੀ ਉਨੇ ਬੜੀ ਕੋਸ਼ਿਸ਼ ਕੀਤੀ ਬੜਾ ਸੋਹਣਾ ਸ਼ਾਸਨ ਕੀਤਾ ਲੇਕਿਨ ਕੁਛ ਐਸੇ ਅੰਸਰ ਹੁੰਦੇ ਨੇ ਜਿਹੜੇ ਚੰਗੇ ਇਨਸਾਨ ਨੂੰ ਟਿਕ ਨਹੀਂ ਦਿੰਦੇ ਅੱਜ ਮੇਰੇ ਇਸ ਮੋਦੀ ਨੇ ਜਿਹੜੀ ਇੱਕ ਅਰਬ ਚਾਲੀ ਕਰੋੜ ਜੰਤਾ ਜੜੀਆ ਪ੍ਰੋਤਾ ਕਰੀ ਹੈਗੀ ਆ ਫੇ ਵੀ ਉਹ ਤਜੀ ਵਾਲੇ ਇਸ ਗੱਡੀ ਤੇ ਬੈਠਣ ਦੀ ਸਮਰਸਾਰ ਆ ਗਿਆ ਵਾ ਕਿਉਂਕਿ ਝੂਠ ਦਾ ਰਾਜ ਹੈ ਔਰ ਚੂੜ ਹਮੇਸ਼ਾ ਜਿੱਤਦਾ ਹੈ ਸਚਾਈ ਕਰੀ ਜੁੱਬ ਜੀ ਨਹੀਂ ਹੈਗੀ ਸਚਾਈ ਦੇ ਵੱਡੇ ਜਿਹੜਾ ਮਜਬੂਤ ਹੁੰਦੀਆਂ ਮੈਨੂੰ ਇਹਨਾ ਪਤਾ ਹੈ ਕਿ ਅਗਰ ਕਿਸੇ ਨੇਕ ਇਨਸਾਨ ਵਾਸਤੇ ਤਪ ਕੀਤਾ ਜਾਵੇ ਅچھے ਇਨਸਾਨ ਵਾਸਤੇ ਤਪ ਕੀਤਾ ਜਾਵੇ ਜਿੰਨਾ ਮੇਰਾ ਦੇਸ਼ ਖੁਸ਼ਹਾਲ ਹੋਵੇ ਮੇਰਾ ਪੰਜਾਬ ਖੁਸ਼ਹਾਲ ਰਹੇ ਮੇਰਾ ਭਾਰਤ ਖੁਸ਼ਹਾਲ ਰਹੇ ਔਰ ਮੇਰੇ ਮਜ਼ਦੂਰ ਗਰੀਬ ਜਿਹੜਿਆ ਉਹ ਖੁਸ਼ਹਾਲ ਰਹਿਣ ਇਸੇ ਸੋਚ ਦੇ ਨਾਲ ਅਗਰ ਗੁਰਮਖਾ ਤਪ ਕਰਨਾ ਹੀ ਕਰਨਾ ਹੈ ਤੋ ਕਿਸੇ ਅੱਛੇ ਇਨਸਾਨ ਵਾਸਤੇ ਤਬ ਕਰ ਆਪਣੇ ਵਾਸਤੇ ਸਾਰੀ ਦੁਨੀਆ ਕਰਦੀ ਆ ਔਰ ਮੈਂ ਕਿੰਨੀ ਦਿਨ ਤੱਕ ਤਪ ਜਾਰੀ ਰਹੇਗਾ ਮੈਂ 25 ਤਰੀਕ ਦਾ ਬੈਠਾਂ ਜੀ ਜਦ ਤੱਕ ਮੇਰੀ ਜ਼ਿੰਦਗੀ ਆ ਜਦ ਤੱਕ ਰੋਹਲ ਗਾਂਧੀ ਪੀਐਮ ਨਹੀਂ ਬਣੇਗਾ ਤਦ ਤੱਕ ਮੈਂ ਇੱਕ ਘੰਟਾ ਰੋਜ਼ਾਨਾ ਬੈਠਾਂਗਾ ਉਹਦੇ ਵਾਸਤੇ ਉਹਦੇ ਨਾਲ ਰੋਹਲ ਗਾਂਧੀ ਦਾ ਮੈਂ ਆਵਾਰੀ ਆ ਆਵਾਰੀ ਪਤਾ ਕਿਉਂ ਹੈ ਕਿਹੜੀ ਜਗ੍ਹਾ ਤੇ ਬੈਂਦੇ ਹੋ ਤੁਸੀਂ ਰੋਜ਼ ਮੈਂ ਇੱਥੇ ਪਹਿਲੇ ਦੋ ਦਿਨ ਟਾਂਗ ਦੇ ਬੈਠਾਗਾ ਫਿਰ ਕੋਠੇ ਤੇ ਆ ਗਿਆ ਆਪਣੇ ਕੋਠੇ ਛਾਤੇ ਤੂੰ ਨਾ ਸਾਭ ਉਹ ਲੱਗਾਏਗਾ ਉਹ ਤੁਸੀਂ ਬਾਈਡ ਕੀਤੀ ਐ ਹੁਣ ਇਸ ਤੋਂ ਬਾਅਦ ਮੈਂ ਭੰਡਾਰੀ ਬੁੱਲਦੇ ਬੈਠਾਂਗਾ ਉਹ ਇਨਸਾਨ ਵਾਸਤੇ ਮੈਂ ਬੈਠਣ ਜਾ ਰਿਹਾ ਹਾਂ ਕੁਛ ਐਸੇ ਇਨਸਾਨ ਵਾਸਤੇ ਜਿਸ ਨੇ ਜਨਤਾ ਦੀ ਦਰਦ ਪੀੜਾ ਨੂੰ ਜਾਣਦਾ ਹੈ ਜਿਹੜਾ ਦੁੱਖ ਸੁਨੇ ਉਹਨੇ ਉਸ ਇਨਸਾਨ ਦੇ ਮੈਂ ਮੇਰਾ ਸਲਾਮ ਹੋ ਉਸ ਇਨਸਾਨ ਨੂੰ ਉਹ ਇੱਕ ਫਰਿਸ਼ਤਾ ਹੈ ਹਿੰਦੁਸਤਾਨ ਦੀ ਸੋਨੇ ਚਿੜੀਆਂ ਨੂੰ ਅਗਰ ਸਮਾਜ ਦਾ ਦਾ ਰੋਹਲ ਗਾਂਧੀ ਸਮਾਜ ਦਾ ਜੋ हे ਪ੍ਰਮਾਤਮਾ ਅਗਰ ਮੇਰੀ ਤਪਸ਼ਾ ਵਿੱਚ ਕੋਈ ਕਮੀ ਰਹਿ ਜਾਵੇ ਤੇ ਜਨਤਾ ਸਾਰੀ ਇੱਕ ਅਰਬ 40 ਕਰੋੜ ਜਨਤਾ ਜਿਹੜੀ ਹੈ ਉਹਦੇ ਅੱਗੇ ਦਵਾਮਾਂ ਘੜੀ ਹੈ ਉਹਨੂੰ ਇੱਕ ਵਾਰਾ ਪੀਐਮ ਬਿਕਰ ਚਾਹੁੰਦੀ ਆ ਤਾਂ ਕਿ ਉਹ ਹਿੰਦੁਸਤਾਨ ਦੀ ਦੇਸ਼ ਨੂੰ ਸੋਨੇ ਚਿੜੀ ਬਣਾ ਸਕੇ ਬਣ ਗਿਆ ਨਾ ਬੰਨ ਨਾਲ ਕੋਈ ਇਨਸਾਨ ਬਣ ਹੀ ਗਿਆ ਨਾ ਅਜੇ ਰਿਸ਼ਤੇ ਬਣਾ ਲੀਏ ਨਿਭਾਉਣਾ ਬੜਾ ਔਖਾ ਏ ਇੱਥੇ ਸਿਰ ਬਣਿਆ ਹੀ ਨਾ ਕੀ ਪਤਾ ਹੈ ਵਕਤ ਦਾ ਪਤਾ ਰਾਜੇ ਜਿਹੜੇ ਭੀਗ ਮੰਗਣ ਲੱਪੈਂਦੇ ਆ ਇਹਦਾ ਕੋਈ ਪਤਾ ਨਹੀਂ ਹੈਗਾ ਬਣ ਗਿਆ ਨਾ